ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਹੈ ਵੀ ਸਾਰੇ ਠੀਕ ਠਾਕ ਹੋਵੋਗੇ, ਨਜ਼ਾਰੇ 'ਚ ਹੋਵੋਗੇ। ਕੱਲ੍ਹ ਵਧੀਆ ਕੀਤਾ ਆਪਾਂ, ਸ਼ੈੱਡ ਦੇ ਥੱਲੇ ਟੈਂਟ ਲਾ ਲਿਆ। ਮੀਂਹ ਪੈ ਗਿਆ ਰਾਤ ਤੇ ਹਾਲੇ ਵੀ ਕਿਣਮਿਣ ਜੀ ਹੋਈ ਜਾਂਦੀ ਆ, ਬਰੀਕ ਬਰੀਕ ਜੀ। ਦੇਖਦੇ ਹਾਂ, ਵੇਟ ਕਰਦੇ ਹਾਂ ਇਹਦੀ ਹਟਣ ਦੀ। ਵੈਸੇ ਮੈਂ ਦੇਖਿਆ ਸੀ ਅੱਜ 60% ਮੀਂਹ ਦੱਸਿਆ ਹੋਇਆ, ਕੱਲ੍ਹ ਵੀ ਦੱਸਿਆ ਹੋਇਆ, ਪਰ ਫਿਰ ਵੀ ਚੱਲਣਾ ਪੈਣਾ, ਆਪਣੇ ਕੋਲ ਦਿਨ ਘੱਟ ਆ, ਪਹੁੰਚਣਾ ਆਪਾਂ ਟਿਕਾਣੇ ਤੇ। ਉੱਧਰ ਲੱਗਿਆ ਹੋਇਆ ਟੈਂਟ ਤੇ ਇੱਧਰ ਖੜੀ ਹੋਈ ਸਾਈਕਲ, ਉਹ ਦੇਖੋ। ਇੱਥੇ ਤੱਕ ਮੀਂਹ ਆ ਗਿਆ, ਛੱਟੇ ਜਿਹੇ ਪਏ ਹੋਏ ਸੀ ਆਪਣੇ ਇਹਦੇ ਕਵਰ ਤੇ, ਟੈਂਟ ਦੇ, ਪਰ ਠੀਕ ਆ। ਪਿੱਛੇ ਮਾਹੌਲ ਦੇਖੋ ਕਿੱਡਾ ਸੋਹਣਾ ਬਣਾਇਆ ਹੋਇਆ ਇਹਨਾਂ ਨੇ। ਸਮਾਨ ਧਰ ਲਿਆ ਦੋਸਤੋ ਸਾਈਕਲ ਤੇ, ਇੱਥੋਂ ਆਪਾਂ ਬ੍ਰੇਕਫਾਸਟ ਛਕਦੇ ਹਾਂ ਤੇ ਅੱਗੇ ਦਾ ਸਫ਼ਰ ਚਾਲੂ ਕਰਦੇ ਹਾਂ। ਇਹ ਬ੍ਰੇਕਫਾਸਟ ਆਪਾਂ ਨੂੰ ਪਿਆ 20,000 VND ਦਾ। ਦੇਖ ਲਓ, 20,000 VND ਦੇ ਵਿੱਚ ਕਿਤੇ ਕਿਤੇ ਬਨਮੀ ਮਿਲਦਾ ਹੁੰਦਾ। ਤੇ ਇੱਕ ਹੋਰ ਜਾਣਕਾਰੀ ਇੱਕ ਵੀਰ ਨੇ ਸਾਂਝੀ ਕਰੀ ਸੀ ਕੱਲ੍ਹ ਬਨਮੀ ਬਾਰੇ ਕਿ ਦੁਨੀਆ ਦੇ ਟੌਪ ਸੈਂਡਵਿਚ ਦੀ ਲਿਸਟ ਦੇ ਵਿੱਚ ਬਨਮੀ ਦੂਜੇ ਨੰਬਰ ਤੇ ਆ। ਹਾਂ, ਮੈਨੂੰ ਸਮਝਾ ਰਹੇ ਸੀ ਕਿ ਮੋਟਰਸਾਈਕਲ ਲੈ ਕੇ ਇੱਥੋਂ 2 ਕਿਲੋਮੀਟਰ ਤੇ ਮੇਰਾ ਘਰ ਆ। Okay. You're there.
Đồ dở này quên.
Bye.
Bye.
ਹਾਂ, ਓਕੇ। ਤੇ ਇਹ ਮਾਤਾ ਜੀ ਨੇ ਚੌਲ ਦੇ ਨਾਲ ਕਈ ਪ੍ਰਕਾਰ ਦਾ ਮੀਟ ਖਾਂਦੇ ਨੇ ਤੇ
Rau má.
What's that?
Rau má.
Rau má?
Rau má.
ਇਹ ਪਤਾ ਨਹੀਂ ਕਾਹਦੀਆਂ ਪੱਤੀਆਂ ਨੇ। Okay, thank you. ਤਾਂ ਦੋਸਤੋ, ਕੰਮ ਹੋ ਗਿਆ ਲੋਟ ਜਮਾਂ ਸਵੇਰ ਦਾ। ਹੁਣ ਆਪਾਂ ਸਫ਼ਰ ਕਰਦੇ ਹਾਂ ਚਾਲੂ। ਥੋੜ੍ਹੀ ਥੋੜ੍ਹੀ ਕਿਣਮਿਣ ਜਿਹੀ ਹੁੰਦੀ ਆ ਰੋਡ ਤੇ, ਪਰ ਚੱਲਣਾ ਪੈਣਾ। ਜਦੋਂ ਸਵੇਰੇ ਸਵੇਰੇ ਚੱਲਦੇ ਹਾਂ ਤਾਂ ਆਪਣੀ ਸਾਈਡ ਦਾ ਨਹੀਂ ਪਤਾ ਲੱਗਦਾ। ਹੁਣ ਭੁੱਲ ਭੁਲੇਖੇ ਆਪਾਂ ਖੱਬੇ ਹੱਥ ਤੁਰੇ ਹੋਏ ਸੀ, ਸਾਹਮਣੇ ਤੋਂ ਟ੍ਰੈਫਿਕ ਆਈ, ਫਿਰ ਪਤਾ ਲੱਗਿਆ ਇਹ ਸਾਈਡ ਆਪਣੀ। ਇੱਥੋਂ ਦਾ ਵਿਊ ਤਾਂ ਬਹੁਤ ਸੋਹਣਾ, ਬਸ ਮੀਂਹ ਨੇ ਮੱਤ ਮਾਰੀ ਹੋਈ ਆ। ਵੀਡੀਓ ਥੋੜ੍ਹੀ ਧੁੰਦਲੀ ਆਉਂਦੀ ਹੋਣੀ, ਕਣੀਆਂ ਪਈ ਜਾਂਦੀਆਂ ਨੇ ਇਹਦੇ ਕੈਮਰੇ ਦੇ ਲੈਂਸ ਤੇ।
ਦੋਸਤੋ, ਮੀਂਹ ਲੱਗਿਆ ਹੋਇਆ ਤੇ ਰੇਨਕੋਟ ਪਾ ਲਿਆ ਸੀ ਅਸੀਂ, ਤੇ ਫੋਨ ਜ਼ਿਆਦਾ ਕੱਢ ਨਹੀਂ ਰਹੇ, ਇਹਦੀ ਸਕਰੀਨ ਥੋੜ੍ਹੀ ਜਿਹੀ ਉੱਠੀ ਹੋਈ ਆ, ਵਿੱਚ ਪਾਣੀ ਪੈ ਗਿਆ ਤਾਂ ਗੱਡਾ ਖੜ ਜਾਣਾ ਆਪਣਾ ਜਮਾਂ। ਸੋ ਵਿੱਚ ਵਿੱਚ ਸ਼ਾਟ ਜੇ ਲਵਾਂਗੇ ਆਪਾਂ, ਜਿੱਥੇ ਮੀਂਹ ਹਟ ਗਿਆ ਉੱਥੇ ਜਾ ਕੇ ਕੈਮਰਾ ਕੱਢ ਲਵਾਂਗੇ। ਬਣੇ ਰਹੀਏ ਵੀਡੀਓ ਮੇਂ। ਇੱਕ ਹੋਰ ਕੰਮ ਹੋ ਗਿਆ ਦੋਸਤੋ। ਮੈਂ ਪਿੱਛੇ ਜੇ ਪੌਂਚੋ ਕੱਢਿਆ ਸੀ ਬੈਗ ਚੋਂ ਤੇ ਲੌਕ ਲਾ ਕੇ ਚਾਬੀ ਮੈਨੂੰ ਯਾਦ ਨਹੀਂ ਮੈਂ ਕਿੱਥੇ ਰੱਖਤੀ। ਮੈਨੂੰ ਲੱਗਦਾ ਮੈਂ ਲੱਕ ਦੇ ਨਾਲ ਅਟੈਚ ਕੀਤੀ ਸੀ, ਹੋਈ ਨਹੀਂ ਚੰਗੀ ਤਰ੍ਹਾਂ, ਉਹ ਗਿਰ ਗਈ ਕਿਤੇ। ਤੇ ਦੂਜੀ ਚਾਬੀ ਹੁਣ ਬੈਗ ਦੇ ਵਿੱਚ ਹੀ ਆ। ਹੁਣ ਕਿਤੋਂ ਜੇ ਵੈਲਡਿੰਗ ਵੁਲਡਿੰਗ ਵਾਲਾ ਬੰਦਾ ਦਿਖਿਆ, ਉਹ ਤੋਂ ਗ੍ਰਾਈਂਡਰ ਦੇ ਨਾਲ ਲੌਕ ਵਢਾ ਕੇ ਚਾਬੀ ਕੱਢ ਹੋਊਗੀ, ਦੂਜੀ ਅੰਦਰ ਪਈ ਆ। ਇਸ ਜਗ੍ਹਾ ਜਮਾਂ ਸੁੱਕਾ ਪਿਆ, ਆਪਣੇ ਲਈ ਬਿਹਤਰ ਹੋ ਗਿਆ ਇਹ। ਤੇ ਆ ਜਿਹੜਾ ਰੋਡ ਹੁਣ ਆਪਾਂ ਜਾ ਰਹੇ ਆ, ਇਹ 20 ਕਿਲੋਮੀਟਰ ਸਿੱਧਾ ਹੀ ਆ ਜਮਾਂ, ਮਾੜੀ ਮੋਟੀ ਚੜ੍ਹਾਈ ਉਤਰਾਈ ਆ, ਜ਼ਿਆਦਾ ਨਹੀਂ।
Rồi, được rồi. Được, được, được.
<laughs> Thank you. ਦੋਸਤੋ, ਲੌਕ ਵਢਾ ਲਿਆ ਇੱਥੋਂ, ਬਾਈ ਗੱਡੀਆਂ ਦੀ ਰਿਪੇਅਰ ਵਾਲੇ ਸੀ। ਦੋਸਤੋ, ਲੌਕ ਵਢਾ ਲਿਆ ਤੇ ਚਾਬੀ ਆਪਾਂ ਨੂੰ ਲੱਭ ਗਈ ਅੰਦਰੋਂ ਇੱਕ ਹੋਰ। ਇੱਕ ਲੌਕ ਆਪਣਾ ਚਲਾ ਗਿਆ ਤੇ ਦੋ ਲੌਕ ਹੈਗੇ ਆ। ये हसीं वादियाँ, ये खुला आसमां। What's up? ਦੋਸਤੋ, ਇਸ ਪਾਸੇ ਦਾ ਮਾਹੌਲ ਬਹੁਤ ਵਧੀਆ। ਮੈਨੂੰ ਐ ਸੀ, ਮੈਂ ਕਿਹਾ ਯਾਰ ਗਾਂਹ ਗਾਂਹ ਨਾਰਥ 'ਚ ਕੋਈ ਖਾਸ ਦੇਖਣ ਨੂੰ ਹੋਣਾ ਨਹੀਂ, ਪਰ ਜਿਉਂ ਜਿਉਂ ਆਪਾਂ ਨਾਰਥ ਵੱਲ ਨੂੰ ਆਈ ਜਾਂਦੇ ਆ, ਉਂ ਖੂਬਸੂਰਤੀ ਵਧੀ ਜਾਂਦੀ ਆ। ਸਾਊਥ 'ਚ ਵੀ ਬਹੁਤ ਟਿਕਾਣੇ ਸੀ ਦੇਖਣ ਵਾਲੇ, ਪਰ ਆਹ ਦੇਖੋ, ਕਿਉਂਕਿ ਆਪਣੇ ਆਸੇ-ਪਾਸੇ ਖੇਤਾਂ ਵਾਲਾ ਮਾਹੌਲ ਆ ਪਿੰਡਾਂ 'ਚ ਵੀ, ਉਹ ਆਪਾਂ ਜ਼ਿਆਦਾ ਇਹੋ ਜਿਹੇ ਮਾਹੌਲ 'ਚ ਆ ਕੇ ਖੁਸ਼ ਹੁੰਦੇ ਆ।
ਇੱਥੇ ਮੋਟਰਸਾਈਕਲ ਸਕੂਟਰਾਂ ਤੇ ਤਿੰਨ ਤਿੰਨ ਜਣੇ ਬੈਠੇ ਆਮ ਦਿਖ ਜਾਂਦੇ ਆ ਤੇ ਪੁਲਿਸ ਕੋਈ ਚਲਾਨ ਵਗੈਰਾ ਨਹੀਂ ਕਰਦੀ। ਪਤਾ ਨਹੀਂ ਆਮ ਗੱਲ ਹੈ ਇਹਨਾਂ ਲਈ।
ਟਰੈਕਟਰ ਦੇਖੋ ਦੋਸਤੋ, ਸ਼ਾਨਦਾਰ ਬਣਾਇਆ ਹੋਇਆ, ਟਰਾਲੀ ਦੇ ਨਾਲ ਹੀ ਜੋੜਿਆ ਹੋਇਆ। ਉਹ ਥੱਲੇ ਸ਼ਾਫਟ ਲੱਗੀ ਹੋਈ ਆ ਤੇ ਆਹ ਹੈਂਡਲ ਉੱਪਰ, ਪਿੱਛੇ ਟਰਾਲੀ ਤੋਂ ਹੀ ਘੁੰਮਦਾ।
ਇੱਥੋਂ ਦਾ ਰੇਲਵੇ ਸਟੇਸ਼ਨ ਵੀ ਦੇਖ ਲਓ ਦੋਸਤੋ। ਐਦਾਂ ਦੇ ਰੇਲਵੇ ਸਟੇਸ਼ਨ ਜਦੋਂ ਆਪਾਂ ਸਾਊਥ ਵੱਲ ਨੂੰ ਜਾਂਦੇ ਆ ਇੰਡੀਆ ਦੇ, ਉੱਥੇ ਬਹੁਤ ਦੇਖਣ ਨੂੰ ਮਿਲਦੇ ਆ। ਦੋਸਤੋ, ਵੀਡੀਓ ਨੂੰ ਲਾਈਕ ਨਹੀਂ ਆ ਰਹੇ, ਦੇਖ ਲਓ ਫਿਰ। ਨਵੇਂ ਸਾਲ ਕਰਕੇ ਹਰੇਕ ਪਾਸੇ ਭੀੜ ਲੱਗੀ ਹੋਈ ਆ। ਦੇਖੋ, ਗੁਲਦਸਤੇ ਹੀ ਗੁਲਦਸਤੇ। ਸਾਰੀ ਫੁੱਲਾਂ ਦੀ ਮਾਰਕੀਟ ਆ ਇਹ। ਉਹ ਦੇਖੋ। अरे भाई, ਸਾਈਕਲ ਹੋ वहाँ पर ਹੈਗਾ, ਹੈਗਾ। 35,000 ਰੁਪਏ ਕਿਲੋ ਕਹਿੰਦੇ ਸੀ। ਮੈਂ ਕਿਹਾ ਮੈਨੂੰ ਤੁਸੀਂ ਇੱਦਾਂ ਕਰੋ, 15,000 ਦੇ ਜਿੰਨੇ ਆਉਂਦੇ ਆ ਓਨੇ ਦੇ ਦਿਓ। ਮੈਨੂੰ ਲੱਗਦਾ ਕਿਲੋ ਹੀ ਦੇ ਦਿੱਤੇ। ਦੋਸਤੋ, ਅੱਜ ਦਾ ਟਿਕਾਣਾ ਆਪਣਾ ਇਸ ਪੈਟਰੋਲ ਪੰਪ ਤੇ ਆ ਤੇ ਖਾਸ ਕੋਈ ਵੀਡੀਓ ਬਣਾਈ ਨਹੀਂ ਅੱਜ। ਉਹਦੀ ਵਜ੍ਹਾ ਇਹ ਆ ਕਿ ਮੌਸਮ ਖਰਾਬ ਸੀ। ਹਾਂ, ਓਕੇ।
ਦੋਸਤੋ, ਅੱਜ ਦੇ ਟਿਕਾਣੇ ਦਾ ਆਪਣਾ ਬੰਦੋਬਸਤ ਬਹੁਤ ਵਧੀਆ ਹੋ ਗਿਆ। ਮੈਂ ਸੋਚਦਾ ਹੀ ਸੀ, ਮੈਂ ਕਿਹਾ ਬੱਦਲਬਾਈ ਹੋਈ ਹੋਈ ਆ, ਬਾਹਰ ਥੋੜ੍ਹੀ ਠੰਡ ਆ ਤੇ ਕਿਤੇ ਕਿਤੇ ਕਿਣਮਿਣ ਵੀ ਹੋ ਰਹੀ ਆ, ਸਾਈਕਲ ਚਲਾਉਣ 'ਚ ਦਿੱਕਤ ਹੋ ਰਹੀ ਸੀ। ਇੱਕ ਤਾਂ ਚੜ੍ਹਾਈ ਆ, ਉੱਤੋਂ ਹਵਾ ਉੱਧਰ ਦੀ ਆਉਂਦੀ ਆ, ਉੱਤੋਂ ਕਿਣਮਿਣ ਜੀ, ਥੋੜ੍ਹੀ ਜਿਹੀ ਮੁਸ਼ਕਲ ਹੁੰਦੀ ਆ। ਸੋ ਕੱਲ੍ਹ ਤੱਕ ਆਪਾਂ ਇੱਥੇ ਹੀ ਰੈਸਟ ਕਰਦੇ ਹਾਂ, ਕੱਲ੍ਹ ਨੂੰ ਸਵੇਰੇ ਨਿਕਲਦੇ ਹਾਂ। ਉਮੀਦ ਆ ਵੀ ਕੱਲ੍ਹ ਤੱਕ ਬੱਦਲਬਾਈ ਹਟ ਜੂਗੀ। ਸੋ ਦੋਸਤੋ, ਇਹ ਵੀਡੀਓ ਨੂੰ ਆਪਾਂ ਕੱਲ੍ਹ ਦੀ ਵੀਡੀਓ ਦੇ ਨਾਲ ਹੀ ਜੋੜਾਂਗੇ ਕਿਉਂਕਿ ਬਹੁਤ ਛੋਟੀ ਬਣੀ ਹੈ, ਮੈਨੂੰ ਲੱਗਦਾ 2-3 ਮਿੰਟ ਵੀ ਨਹੀਂ ਹੋਏ ਹੋਣੇ ਪੂਰੇ। ਕੋਈ ਚੱਕਰ ਨਹੀਂ। ਇਹ ਖੜ੍ਹੀ ਆਪਣੀ ਸਾਈਕਲ, ਤੁਹਾਨੂੰ ਮਿਲਦੇ ਆ ਕੱਲ੍ਹ ਨੂੰ। ਸਤਿ ਸ਼੍ਰੀ ਅਕਾਲ ਦੋਸਤੋ, ਨਵੇਂ ਦਿਨ ਤੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਤੁਸੀਂ ਦੇਖ ਰਹੇ ਹੋ ਚੈਨਲ GINDA THALI। ਰਾਤ ਅਸੀਂ ਇਸ ਟਿਕਾਣੇ ਤੇ ਆ ਗਏ ਸੀ, ਇੱਥੇ ਤਰਪਾਲ ਵਿਛਾ ਕੇ ਉੱਤੇ ਆਪਦਾ ਸਲੀਪਿੰਗ ਬੈਗ ਖੋਲ੍ਹ ਕੇ ਸੋ ਗਏ ਸੀ। ਬਹੁਤ ਵਧੀਆ ਨੀਂਦ ਆਈ ਤੇ ਬਹੁਤ ਟਾਈਮ ਨਾਲ ਸੋ ਗਏ ਸੀ ਸਾਰੇ। ਆਪਾਂ ਡਿਵਾਈਸ ਚਾਰਜ ਕਰ ਲਿਆ, ਪੂਰਾ ਓਕੇ ਆ ਕੰਮ ਹੁਣ ਚੱਲਣ ਲਈ। ਇਹ ਖੜ੍ਹਾ ਆਪਣਾ ਮੱਖੀ ਬਾਈਕ, ਇਹ ਸਾਈਕਲ ਦਾ ਨਾਮ ਆ ਮੱਖੀ ਬਾਈਕ, ਗਿੰਦਾ ਪਿੰਡ ਥਲੀ, ਜ਼ਿਲ੍ਹਾ ਰੋਪੜ। ਚਲੋ ਕਰਦੇ ਹਾਂ ਸਫ਼ਰ ਦੀ ਸ਼ੁਰੂਆਤ। ਚਲੋ, ਇਹ ਆ ਉਹ ਪੰਪ। ਤੇ ਇੱਥੇ ਜਿਹੜੇ ਵੱਡੇ ਪੈਟਰੋਲ ਸਟੇਸ਼ਨ ਹੁੰਦੇ ਨੇ, ਉਹਨਾਂ ਦੇ ਵਾਸ਼ਰੂਮ ਤਕਰੀਬਨ ਬਹੁਤ ਸਾਫ਼ ਹੁੰਦੇ ਆ। ਜਿਵੇਂ ਆਪਣੇ ਇੰਡੀਆ 'ਚ ਤਾਂ ਉਹ ਵੀ ਵਿਚਾਰੇ ਜ਼ੋਰ ਲਾ ਲੈਂਦੇ ਆ ਪੈਟਰੋਲ ਸਟੇਸ਼ਨ ਵਾਲੇ ਸਾਫ਼ ਕਰਨ ਨੂੰ, ਪਰ ਲੋਕ ਵਿਚਾਰੇ ਕੀ ਕਰੀਏ, ਗੰਦ ਪਾਈ ਜਾਂਦੇ ਦੁਆਰੇ ਦੁਆਰੇ। ਇਹ ਡਾਇਰੈਕਸ਼ਨ ਆਪਣੀ ਇੱਧਰ ਦੀ। ਚਲੋ, ਤੇ ਇਹ ਕੁਛ ਨਜ਼ਾਰਾ ਹੈ।
ਅੱਜ ਉਮੀਦ ਆ ਕਿ ਧੁੱਪ ਨਿਕਲੂਗੀ ਕਿਉਂਕਿ ਬੱਦਲਬਾਈ ਠੀਕ ਠਾਕ ਹੀ ਆ। ਕੱਲ੍ਹ ਤਾਂ ਮੌਸਮ ਕਰਕੇ ਜਿਹੜਾ ਆਸੇ-ਪਾਸੇ ਵਾਲਾ ਮਾਹੌਲ ਆ ਉਹ ਵੀ ਇੰਨਾ ਸੋਹਣਾ ਨਹੀਂ ਸੀ ਲੱਗਦਾ। ਬੱਦਲ ਜਾ ਰਹੇ ਨੇ ਇਸ ਪਾਸੇ ਨੂੰ। ਦੋਸਤੋ, ਇਹ ਉਹੀ ਰੋਡ ਆ ਸਿਟੀ 01 ਜਿੱਥੇ ਬਹੁਤ ਟ੍ਰੈਫਿਕ ਰਹਿੰਦੀ ਆ। ਪਤਾ ਨਹੀਂ ਸਵੇਰੇ ਸਵੇਰੇ ਕਰਕੇ ਟ੍ਰੈਫਿਕ ਹੈ ਨਹੀਂ ਇੱਥੇ। ये खाली रोड और इस खाली रोड पे मैं और मेरा साइकिल, वाह क्या बात है। ਕੈਕਟਸ। ਇੱਥੇ ਪਿੰਡਾਂ 'ਚ ਵੀ ਸ਼ਹਿਰਾਂ ਵਾਂਗੂ ਇੱਦਾਂ ਆਪਣਾ ਕੂੜਾ ਕਰਕਟ ਬਾਹਰ ਰੱਖ ਦਿੰਦੇ ਆ ਤੇ ਗੱਡੀ ਆਉਂਦੀ ਆ, ਚੱਕ ਲਈ ਜਾਂਦੀ ਆ। ਫਿਰ ਵੀ ਪਲਾਸਟਿਕ ਇੱਧਰ ਉੱਧਰ ਪਈ ਆ, ਇੰਨਾ ਕੰਟਰੋਲ ਹੋਣ ਦੇ ਬਾਵਜੂਦ ਵੀ।
ਹੁਣ ਆਵਾਜਾਈ ਹੋਣੀ ਸ਼ੁਰੂ ਹੋ ਗਈ, 7:30 ਹੋ ਗਏ ਆ। ਜਿੱਥੇ ਇੱਦਾਂ ਮੋਟਰਸਾਈਕਲ ਸਾਈਕਲਾਂ ਦਾ ਰਸ਼ ਜਿਹਾ ਦੇਖਣ ਨੂੰ ਮਿਲੇ, ਉੱਥੇ ਮੰਡੀ ਹੁੰਦੀ ਆ। ਆਹ ਦੇਖੋ, ਕੁਛ ਕੁਛ ਇੱਥੋਂ ਦੀਆਂ ਮੰਡੀਆਂ ਬੰਗਾਲ ਦੀਆਂ ਮੰਡੀਆਂ ਵਰਗੀਆਂ ਲੱਗਦੀਆਂ ਨੇ। ਕੇਲੇ ਲਈਏ ਖਾਣ ਨੂੰ। ਕੱਲ੍ਹ ਜਿਹੜੇ ਕੇਲੇ ਖਰੀਦੇ ਸੀ, ਮੈਨੂੰ ਐ ਸੀ ਪੱਕੇ ਹੋਣੇ ਆ। ਕਈ ਵਾਰ ਉੱਤੋਂ ਉੱਤੋਂ ਐ ਲੱਗਦੇ ਹੁੰਦੇ ਵੀ ਜਿੱਦਾਂ ਕੱਚੇ ਆ, ਪਰ ਅੰਦਰੋਂ ਪੱਕੇ ਹੁੰਦੇ, ਪਰ ਉਹ ਕੱਚੇ ਹੀ ਸੀ ਅੰਦਰੋਂ ਵੀ, ਇਸ ਕਰਕੇ ਦੁਬਾਰੇ ਲੈਣ ਲੱਗੇ। ਮਿਕਸ ਫਰੂਟ ਲੈ ਲਏ ਦੋਸਤੋ, ਸੇਬ, ਕੇਲੇ, ਅੰਬ, ਕੀਨੂ ਤੇ ਅੰਗੂਰ ਥੋੜ੍ਹੇ ਜਿਹੇ। ਯਾ ਦੋਸਤੋ, ਆ ਆਪਾਂ ਨੂੰ ਸਾਰੇ ਫਰੂਟ ਪਏ ਆ 95,000 ਦੇ, 300 ਕੁਛ ਰੁਪਏ ਬਣਦੇ ਆ, ਸਕਰੀਨ ਤੇ ਪੜ੍ਹ ਲਿਓ। ਦੋਸਤੋ, ਆ ਮਹਿਫਲ ਬੈਠੀ ਸੀ ਇੱਥੇ ਯਾਰਾਂ ਦੀ ਤੇ ਇਹਨਾਂ ਨੇ ਸਾਨੂੰ ਚਾਹ ਲਈ ਬੁਲਾਇਆ। Thank you, come on. Yeah, thank you everyone, thank you. I'll put you guys on my vlog. Okay, okay brother. <laughs> Okay, okay sir, again. Okay, thank you, thank you so much. ਦੋਸਤੋ, ਜਿਵੇਂ ਅਸੀਂ ਪਹਿਲਾਂ ਵੀ ਵੀਡੀਓ 'ਚ ਗੱਲ ਕੀਤੀ ਕਿ ਇੱਦਾਂ ਦੀਆਂ ਮਹਿਫਲਾਂ ਹਰੇਕ ਜਗ੍ਹਾ ਲੱਗੀਆਂ ਹੁੰਦੀਆਂ ਸਵੇਰੇ ਸਵੇਰੇ, ਖਾਸ ਕਰ ਮੁੰਡੇ ਖੁੰਡੇ ਇਕੱਠੇ ਹੋ ਕੇ ਚਾਹ ਕੌਫੀ ਤੇ ਨਾਲ ਸਿਗਰਟ ਪੀਂਦੇ ਹੁੰਦੇ ਆ। ਮੈਨੂੰ ਵੀ ਆਫਰ ਕਰਦਾ ਸੀ, ਮੈਂ ਕਿਹਾ ਭਾਈ ਮੈਂ ਤਾਂ ਪੀਂਦਾ ਨਹੀਂ। ਇਸ ਪੁਆਇੰਟ 'ਤੇ ਫਿਰ ਟ੍ਰੈਫਿਕ ਸਪਲਿਟ ਕਰੀ ਆ, ਜਿਹੜੇ ਹੈਵੀ ਵਹੀਕਲ ਆ ਉਸ ਰੋਡ 'ਤੇ ਤੇ ਲਾਈਟ ਵਹੀਕਲ ਇਸ ਰੋਡ 'ਤੇ, ਜਿਹਦੇ 'ਤੇ ਚੜ੍ਹਾਈ ਜ਼ਿਆਦਾ ਲੱਗਦੀ ਹੈਗੀ ਹੈ ਮੈਨੂੰ। ਕੋਈ ਚੱਕਰ ਨਹੀਂ ਹੈਗਾ ਪਿਆ ਸੀਗਾ, ਐ ਨਹੀਂ ਦਾ। ਇੱਥੇ ਰਾਹ ਮਿਕਸ ਜਿਹੇ ਨੇ, ਕਹਿਣ ਦਾ ਭਾਵ ਕਿਤੇ ਕਿਤੇ ਚੜ੍ਹਾਈਆਂ ਤਰਾਈਆਂ ਨੇ, ਕਿਤੇ ਪੱਧਰਾ ਹੀ ਆ ਜਮਾਂ। ਕੱਲ੍ਹ ਅਸੀਂ ਥੋੜ੍ਹੀ ਚੜ੍ਹਾਈ ਚੜ੍ਹੀ ਸੀ, ਪੱਧਰਾ ਹੀ ਸੀ, ਹਵਾ ਕਰਕੇ ਦਿੱਕਤ ਸੀ, ਤੇ ਅੱਜ ਚੜ੍ਹਾਈਆਂ ਤਰਾਈਆਂ ਹੈਗੀਆਂ ਨੇ। ਆਪਣਾ ਰਾਹ ਇਹ ਪਹਾੜਾਂ ਦੇ ਵਿੱਚ ਨੂੰ ਹੋ ਕੇ ਜਾਂਦਾ।
ਦੋਸਤੋ, ਨਜ਼ਾਰਾ ਚੈੱਕ ਕਰੋ, ਐਂ ਲੱਗਦਾ ਜਿਵੇਂ ਕਿਸੇ ਹੋਰ ਦੁਨੀਆ 'ਚ ਆ ਗਏ ਹੁੰਦੇ ਆ। Very, very nice. I love it. ਦੋਸਤੋ, ਨਿਰਾ ਜੰਗਲ ਆ ਤੇ ਮੋਟਰਸਾਈਕਲ ਗੱਡੀ ਵੀ ਕੋਈ ਕੋਈ ਆਉਂਦੀ ਹੈ, ਪਰ ਨਜ਼ਾਰਾ ਬਹੁਤ ਸੋਹਣਾ ਇੱਥੋਂ ਦਾ। ਹੁਣ ਆਈ ਆ ਤਰਾਈ ਦੋਸਤੋ। Xin chào. Chào. Your name? Ikhel. Very nice name. My name Ginda. You from here? This village? ਇੱਥੇ ਨੈਟਵਰਕ ਜਮਾ ਨਹੀਂ ਹੈਗੇ। 12 ਕਿਲੋਮੀਟਰ ਹੋ ਗਏ ਤਕਰੀਬਨ ਨੈਟਵਰਕ ਉੱਡੇ ਨੂੰ। ਕਦੇ ਐਜ ਆ ਜਾਂਦਾ, ਕਦੇ ਉਹ ਵੀ ਨਹੀਂ ਆਉਂਦਾ। ਟਰਾਲੇ ਦੇਖੋ। ਆਹ ਸ਼ੇਪ ਮੈਨੂੰ ਟਰਾਲਿਆਂ ਦੀ ਬਹੁਤ ਵਧੀਆ ਲੱਗਦੀ ਹੈ। ओ भैया, तुमसे डर नहीं लगता है। थोड़ा लंडर कुत्ता लाओ इंडिया से यार, उनसे लगता है। ਖੈਨ। ਦੋਸਤੋ, ਇਹ ਮਿੱਤਰ ਮਿਲੇ ਨੇ ਬੜੇ ਪਿਆਰੇ।
14 years old.
14 years old.
Yes.
And this guy? 10.
10,
10 is 6.
Ah, 10 days older than you.
Yeah, yeah, yeah.
Okay, okay.
Nghe nó chiều, nghe nó chiều.
Don't you?
Nghe nó chiều.
I only know xin chào.
Hello.
Xin chào.
Yeah. Wake up.
It is good for health. Don't smoke, don't smoke.
No, no, no.
Yeah, coffee? Tea?
Cà phê, cà phê, yes.
Yeah, okay, no smoke, but.
Yes, tỉnh ngủ.
Okay. I don't get you, but yeah, it's all right. <laughs> ਦੋਸਤੋ, ਜਵਾਕ ਆਪਾਂ ਨੂੰ ਲਿਆਏ ਆ ਇਸ ਮੰਦਿਰ ਦੇ ਵਿੱਚ, ਪਗੋਡਾ ਦੇ ਵਿੱਚ। Let's go. Let's go inside. Okay, let's go.
Yes, go, yes. Đây, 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 go, go, go.
This way? Okay.
Yeah.
Ông anh, ông anh, mới giọng anh giờ. Ông anh, ông anh.
Okay. This way, this way, this way. Bicycle is safe?
Yes. No.
No?
No,
Okay. It is nice.
Nice.
Yeah.
Beautiful one. Beautiful one. Beautiful one, man.
This guy is painting, right? Painting. Very nice painting.
Ready, ready. Down.
ਦੋਸਤੋ, ਇਹ ਇਸ ਇਲਾਕੇ ਦਾ ਮਸ਼ਹੂਰ ਮੰਦਿਰ ਆ। ਮੈਂ ਇਲਾਕੇ ਦਾ ਨਾਮ ਪਾ ਦੂੰਗਾ ਨਾਲ। ਤੇ ਇਹ ਇੱਥੇ ਪੇਂਟਰ ਸਾਹਿਬ ਨੇ। Hi. Let's go.
Let's go.
Yeah. Let's go.
Đúng rồi, đúng rồi.
ਇੱਥੇ ਹਰੇਕ ਪਾਸੇ ਫੋਟੋ ਸ਼ੂਟ ਚੱਲ ਰਿਹਾ। ਹਰੇਕ ਬੰਦਾ ਇੱਥੇ ਆਪਣੇ ਪਹਿਰਾਵੇ 'ਚ ਆਇਆ ਹੋਇਆ ਤੇ ਫੋਟੋ ਕੱਢ ਕੇ। Yeah.
No, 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 right, no.
No here?
No, go, no.
Okay.
Okay, camera.
<laughs> What do you call them? Bonsai tree?
Hả?
Name?
Name cây xanh, xanh.
Cây xanh.
Yeah, green, green.
Orange?
Green, orange.
This?
Yes.
Okay. Very nice. Let's go.
Go, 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 go.
Yeah.
Go.
Đi thôi, đi thôi. Nó giống cái lúc em vô này.
Huh? Yeah, it is. It is beautiful.
Yeah.
But those are dead guys, right? Sleeping.
Yes. Die, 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 die.
Huh?
Die.
Die, die, yeah, yeah, die. Dead guys. Wow. This is very nice, yeah. Wow. This is also wow.
One, two, three, five, six, seven, eight, 10, 10, 12 là gì mà đó.
You also wow. You also wow. Very tall, yeah. Thank you.
Yes.
Come on.
Come on.
Okay.
Come on.
Come on, come on.
Yeah.
Xin chào, xin chào.
<laughs> Xin chào, come on.
Yeah.
What's your name again?
Yes.
What's your name?
Yeah. My name is Kham.
Mikam.
Yeah.
And you?
My name is Đức.
Đức?
Đức.
Yes.
Very easy name, Đức.
Đức.
Mikam.
Biết luôn.
Okay, bro. Really, thank you.
Oh yeah.
Thank you, thank you. Thank you, brother.
Thank you.
Okay. Take care. Okay, bye.
Okay, bye
bye. Bye bye. ਦੋਸਤੋ, ਜਵਾਕ ਬਹੁਤ ਨਾਈਸ ਸੀ ਇਹ। ਮੈਨੂੰ ਬੜੀ ਸੋਹਣੀ ਥਾਂ ਦਿਖਾ ਲਿਆ ਇਹ।
ਅੰਦਰੋਂ ਸੋਹਣਾ ਬਹੁਤ ਸੀ ਉਹ ਬੁੱਧਿਸਟ ਮੰਦਿਰ, ਪਗੋਡਾ। ਚਲੋ ਹੁਣ ਦੁਬਾਰੇ ਰਸਤੇ ਦੇ ਭੀੜ ਭਾੜ ਵਿੱਚੋਂ ਹੁੰਦੇ ਹੋਏ। ਸਵੇਰੇ ਪੈਟਰੋਲ ਪੰਪ ਤੋਂ ਪਾਣੀ ਭਰਨ ਲੱਗਿਆ ਸੀ ਮੈਂ, ਤੇ ਉਹਨਾਂ ਦੀ ਗ੍ਰੀਨ ਟੀ ਵਾਲੇ ਕੈਂਪਰ 'ਚ ਮੈਂ ਗ੍ਰੀਨ ਟੀ ਭਰ ਲਈ। ਉਰੇ ਤੱਕ ਭਰ ਗਈ ਸੀ ਜਦੋਂ ਮੈਂ ਦੇਖਿਆ। ਮੈਂ ਕਿਹਾ ਚੱਲ ਹੁਣ ਜਾਣ ਦੇ। ਦੋਸਤੋ, ਇੱਥੇ ਕਈ ਥਾਵਾਂ ਤੇ ਇਦਾਂ ਦੀ ਆਰਟੀਫਿਸ਼ੀਅਲ ਚਿੜੀਆਂ ਦੀ ਆਵਾਜ਼ ਆਉਂਦੀ ਹੁੰਦੀ ਆ। ਆਹ ਦੇਖੋ, ਤੇ ਇਹ ਆ ਰਹੀ ਆ, ਉਹ ਸਾਹਮਣੇ ਬਿਲਡਿੰਗ ਆ। ਇਦਾਂ ਦੀਆਂ ਸੇਮ ਬਿਲਡਿੰਗਾਂ 'ਚ ਹੀ ਆਉਂਦੀ ਆ। ਖੜ੍ਹ ਜਾ, ਤੁਹਾਨੂੰ ਦਿਖਾਉਣਾ ਮੈਂ। ਆਹ ਦੇਖੋ, ਇਹਦਾ ਪਤਾ ਨਹੀਂ ਕੀ ਚੱਕਰ ਆ, ਪੜ੍ਹ ਪੁੜ੍ਹ ਕੇ ਸ਼ਾਇਦ ਤੁਹਾਨੂੰ ਮੈਂ ਅੱਗੇ ਦੱਸ ਦਵਾਂ। ਜੇ ਕਿਸੇ ਨੂੰ ਪਤਾ ਹੋਵੇ ਤਾਂ ਲਿਖ ਦਿਓ। ਦੇਖੋ, ਇਦਾਂ ਦੀ ਬਿਲਡਿੰਗ ਆ ਤੇ ਇਦਾਂ ਦੀਆਂ ਬਿਲਡਿੰਗਾਂ ਹੁੰਦੀਆਂ ਸੇਮ। ਇਹਨਾਂ ਦੇ ਉੱਪਰੋਂ ਇਦਾਂ ਸਪੀਕਰ ਜਿਹੇ ਲਾਏ ਹੁੰਦੇ, ਉਹ 'ਚੋਂ ਆਵਾਜ਼ ਆਉਂਦੀ ਹੁੰਦੀ ਚਿੜੀਆਂ ਦੀ। ਨਵੇਂ ਸਾਲ ਕਰਕੇ ਹਰੇਕ ਪਾਸੇ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਤੇ ਅੱਜ ਭੀੜ ਭਾੜ ਘੱਟ ਆ ਕਿਉਂਕਿ ਲੋਕੀ ਆਪਦੇ ਟਿਕਾਣਿਆਂ ਤੇ ਪਹੁੰਚ ਚੁੱਕੇ ਆ। ਕੱਲ੍ਹ ਨੂੰ ਨਵਾਂ ਸਾਲ ਮਨਾਇਆ ਜਾਣਾ, 29 ਜਨਵਰੀ। ਤੇ ਦੇਖੋ, Hello, take care, thank you. ਹੁਣ ਤੱਕ 70 ਕਿਲੋਮੀਟਰ ਚੱਲ ਪਏ ਆਪਾਂ ਤੇ ਬ੍ਰੇਕ ਮਾਰੀ ਆ, 1 ਵੱਜ ਗਿਆ ਦੁਪਹਿਰ ਦਾ। ਇਹੀ ਆਪਣਾ ਲੰਚ ਆ, ਇਹੀ ਡਿਨਰ ਆ, ਇਹੀ ਕੱਲ੍ਹ ਦਾ ਬ੍ਰੇਕਫਾਸਟ ਆ। Thank you. <laughs> Okay, bye bye. ਦੋਸਤੋ, ਜਿਹੜਾ ਹੁਣੇ ਬਾਈ ਮਿਲਿਆ ਸੀ ਆਪਾਂ ਨੂੰ, ਆ ਕੂਕੀਜ਼ ਦੇ ਕੇ ਗਿਆ। अरे वाह, फल फ्रूट खाने के बाद ये कुकी खाने का अलग ही मजा है भाई। ਦੋਸਤੋ, ਇੱਕ ਚਾਕਲੇਟ ਕੁਕੀ ਸੀ, ਬਾਕੀ ਤਿੰਨ ਆਹ ਨੇ। ਚਾਕਲੇਟ ਵਾਲੀ ਤਾਂ ਬੜੀ ਸਵਾਦ ਲੱਗੀ ਤੇ ਇਹਦਾ ਸਵਾਦ ਐਂ ਆ ਜਿਵੇਂ ਆਪਾਂ 50-50 ਬਿਸਕੁਟ ਨਹੀਂ ਖਾਂਦੇ, ਪਹਿਲਾਂ ਪਹਿਲਾਂ ਨੂਣਕੇ ਜਿਹੇ ਲੱਗਦੇ ਆ, ਫਿਰ ਥੋੜ੍ਹੀ ਜਿਹੀ ਮਿਠਾਸ ਆ ਜਾਂਦੀ ਆ, ਮਿਠਾਸ, ਤੇ ਉਦਾਂ ਦਾ ਟੇਸਟ ਆ। ਇੱਥੇ ਜਦੋਂ ਕੋਈ ਤੁਹਾਨੂੰ ਬੰਦਾ ਮਿਲਦਾ ਤੇ ਗ੍ਰੀਟ ਕਰਦਾ, ਉਹ ਏਦਾਂ ਕਰਦਾ, ਏਦਾਂ ਏਦਾਂ ਕਰਨਾ ਸਿੱਖ ਲਓ ਬਸ, ਮਤਲਬ ਹੈਲੋ ਹੈਲੋ। ਹੁਣ ਰਾਹ 'ਚ ਏਦਾਂ ਚੜ੍ਹਾਈ ਉਤਰਾਈ, ਚੜ੍ਹਾਈ ਉਤਰਾਈ, ਡੈਕੇ ਜਿਹੇ ਬਣੇ ਹੋਏ ਆ ਜਗ੍ਹਾ ਜਗ੍ਹਾ। ਪਿੱਛੇ ਵੀ ਏਦਾਂ ਦੇਖੋ।
ਮੀਂਹ ਪੈਣ ਦੀਆਂ ਤਿਆਰੀਆਂ ਫੇਰ ਹੋ ਰਹੀਆਂ ਨੇ ਅੱਜ। ਮੈਨੂੰ ਐਂ ਸੀ ਅੱਜ ਜ਼ਿਆਦਾ ਕਿਲੋਮੀਟਰ ਕੱਢ ਲਾਂਗੇ, ਐਸਾ ਨਾ ਕਰੋ ਰੱਬਾ। ਬਾਛੜ ਜਿਹੀ ਤਾਂ ਹੁਣ ਵੀ ਲੱਗੀ। ਦੋਸਤੋ, ਇੱਥੋਂ ਦੀਆਂ ਲੋਕਲ ਜਿਹੜੀਆਂ ਮਾਰਕੀਟਸ ਨੇ, ਉਹਦਾ ਢਾਂਚਾ ਜਮਾਂ ਆਪਣੇ ਵਾਲਾ ਹੀ ਆ। ਮਤਲਬ ਜਿਵੇਂ ਪਿੰਡਾਂ 'ਚ ਆਪਣੀ ਮਾਰਕੀਟ ਹੁੰਦੀਆਂ ਨੇ, ਕੋਈ ਵੱਡੇ ਹਾਲੇ ਮਾਲ ਨਹੀਂ ਖੁੱਲ੍ਹੇ, ਉਵੇਂ ਹੀ ਇੱਥੇ ਕੋਈ ਵੱਡੇ ਮਾਲ ਨਹੀਂ ਹੈਗੇ ਪੇਂਡੂ ਖੇਤਰਾਂ 'ਚ। ਐਵੇਂ ਕੱਲੀ ਕੱਲੀ ਦੁਕਾਨ ਹਰੇਕ ਬੰਦੇ ਨੇ ਆਪਣੀ ਖੋਲ੍ਹੀ ਹੋਈ ਆ। ਤੇ ਤਕਰੀਬਨ ਹਰੇਕ ਪਾਸੇ ਐਦਾਂ ਰੋਡ ਤੇ ਹੀ ਦੁਕਾਨਾਂ ਹੁੰਦੀਆਂ ਨੇ, ਇਸ ਪਾਸੇ ਵੀ ਤੇ ਇਸ ਪਾਸੇ ਵੀ। ਦੋਸਤੋ, ਨਵੇਂ ਸਾਲ ਕਰਕੇ ਸਾਰੇ ਟਰੱਕ ਤਕਰੀਬਨ ਖੜ੍ਹੇ ਹੀ ਆ, ਜਿਹੜੇ ਚੱਲੇ ਹੋਏ ਇਹ ਵੀ ਆਪਣੇ ਟਿਕਾਣਿਆਂ ਤੇ ਚੱਲੇ ਹੋਏ ਆ ਤੇ ਪੂਜਾ ਪਾਠ ਕਰ ਰਹੇ ਨੇ। ਜਿਵੇਂ ਆਪਣੇ ਵਿਸ਼ਵਕਰਮਾ ਡੇ ਮਨਾਉਂਦੇ ਆ, ਉਵੇਂ ਹੀ ਇਹ ਨਵੇਂ ਸਾਲ ਤੇ, ਚਾਈਨੀਜ਼ ਨਿਊ ਈਅਰ ਤੇ ਇੱਦਾਂ ਪੂਜਾ ਕਰਦੇ ਨੇ ਆਪਦੇ ਟਰੱਕਾਂ ਵਗੈਰਾ ਦੀ ਜਾਂ ਮਸ਼ੀਨਰੀ ਵਗੈਰਾ ਦੀ। ਅਸੀਂ ਹੁਣ ਤੱਕ ਚੱਲ ਲਿਆ 103 ਕਿਲੋਮੀਟਰ, 3 ਵਜੇ ਦਾ ਸਮਾਂ ਹੋਇਆ। ਉਤਰਾਈਆਂ ਚੜ੍ਹਾਈਆਂ ਆਈਆਂ, ਬਾਹਲੀਆਂ ਨਹੀਂ, ਪਰ ਹਵਾ ਅੱਜ ਕੋਈ ਬਹੁਤੀ ਨਹੀਂ ਮਿਲੀ ਆਪਾਂ ਨੂੰ, ਇਸ ਕਰਕੇ ਚੱਲ ਤਾਂ ਰਹੀ ਆ ਦੇਖੋ, ਮਤਲਬ ਉਵੇਂ ਨਹੀਂ ਜਿਵੇਂ ਰੋਜ਼ ਚੱਲਦੀ ਆ। ਦੋਸਤੋ, ਇੱਦਾਂ ਦੀਆਂ ਇੱਥੇ ਕਰਿਆਨੇ ਦੀਆਂ ਦੁਕਾਨਾਂ ਹੁੰਦੀਆਂ ਨੇ ਜਿਵੇਂ ਆਪਣੇ ਹੁੰਦੀਆਂ ਨੇ ਇੰਡੀਆ 'ਚ। ਤੇ ਇੱਥੋਂ ਆਂਡੇ ਲਏ ਨੇ, ਸ਼ੈਂਪੂ ਲਏ ਆ ਤੇ ਦੋ ਕੌਫੀ ਦੇ ਪੈਕਟ ਲਏ ਆ, 5-5 ਹਜ਼ਾਰ, 10,000 ਦੇ ਇਹ ਆ ਸ਼ੈਂਪੂ, 5000 ਦੇ ਤੇ 10,000 ਦੇ ਆਂਡੇ ਚਾਰ।
Where are you from?
I'm from India. India, yeah. ਹੁਣ ਆਪਾਂ ਕੈਂਪਿੰਗ ਲਈ ਥਾਂ ਲੱਭਦੇ ਫਿਰਦੇ ਆਂ। ਪਿੱਛੇ ਇੱਕ ਦੋ ਜਗ੍ਹਾ ਪੁੱਛਿਆ ਸੀ, ਨਹੀਂ ਬਣੀ ਗੱਲ, ਪਰ चलते रहने का नाम ज़िंदगी है, ਪੁੱਛਦੇ ਰਹਾਂਗੇ, ਕਿਤੇ ਤਾਂ ਬਣੂ ਗੱਲ।
Oliver.
Oliver.
Yeah.
And his name is?
My name is Nyaka.
Nakar.
Nyaka.
Nyaka.
Yes.
Nice name. Happy New Year. Woohoo! Happy New Year again.
Yeah, yeah.
ਦੋਸਤੋ, ਕੱਲ੍ਹ ਨੂੰ ਇਹਨਾਂ ਦਾ ਨਵਾਂ ਸਾਲ ਆ, 29 ਜਨਵਰੀ। Enjoy.
Yeah.
Nice, nice scooter. Very nice. Yeah, yeah, yeah. ਦੋਸਤ, what was the name of the city? Binh Dinh?
Bình Định.
Binh Dinh. ਦੋਸਤੋ, ਅਸੀਂ ਬਿਨ ਦਿਨ ਸ਼ਹਿਰ 'ਚ ਖੜ੍ਹੇ ਹਾਂ ਤੇ ਇੱਥੇ ਪੈਟਰੋਲ ਪੰਪ ਤੇ ਕੈਂਪ ਕਰ ਰਹੇ ਹਾਂ। ਤੇ ਇਹ ਜਵਾਕ ਸਾਨੂੰ ਬੜੇ ਸ਼ਾਨਦਾਰ ਟੱਕਰੇ ਨੇ ਅੱਜ। ਯੈਪ।
VinFast FM.
ਦੋਸਤੋ, ਇਹ ਅੱਜ ਦਾ ਆਪਣਾ ਟਿਕਾਣਾ ਤੇ ਹਰੇਕ ਪਾਸੇ ਜਸ਼ਨ ਦਾ ਮਾਹੌਲ, ਲੋਕੀ ਗਾਣ ਲੱਗੇ ਹੋਏ ਆ। ਇੱਥੇ ਕੱਲ੍ਹ ਦਾ ਦੇਖ ਰਿਹਾ ਮੈਂ, ਲੋਕੀ ਬਾਹਰੇ ਦਾ ਸਪੀਕਰ ਰੱਖ ਕੇ ਘਰ ਦੇ ਤੇ ਮਹਿਫਲ 'ਚ ਬੈਠ ਕੇ ਕੱਲਾ ਕੱਲਾ ਗਾਉਂਦਾ ਹੁੰਦਾ ਤੇ ਨਾਲ ਬੀਅਰ ਵਗੈਰਾ, ਸਿਗਰਟ ਵਗੈਰਾ ਜਾਂ ਹੋਰ ਆਪਣਾ ਖਾਣ ਪੀਣ ਖਾਂਦੇ ਨੇ। ਇਹ ਖੜ੍ਹਾ ਆਪਣਾ ਸਾਈਕਲ, ਲੌਕ ਕਰਤਾ ਖੰਭੇ ਦੇ ਨਾਲ ਮੈਂ, ਤੇ ਇਹ ਆ ਟੈਂਟ ਆਪਣਾ। ਚੱਲਦੇ ਆਂ ਅੰਦਰ।
ਦੋਸਤੋ, ਡਿਨਰ 'ਚ ਖਾਵਾਂਗੇ ਆਪਾਂ ਅੰਡੇ ਤੇ ਨੂਡਲ, ਦੋ ਪੈਕਟ ਨੂਡਲ ਤੇ ਦੋ ਅੰਡੇ। ਦੋਸਤੋ, ਇਹਨਾਂ ਦੇ ਨੂਡਲ ਦੇ ਵਿੱਚ ਕਈ ਕਿਸਮ ਦੀਆਂ ਚੀਜ਼ਾਂ ਹੁੰਦੀਆਂ ਨੇ, ਜਿਵੇਂ ਇੱਕ ਤਾਂ ਆਹ ਪੈਕਟ ਨਿਕਲਿਆ, ਇੱਕ ਨਾਲ ਇਹ ਨਿਕਲਿਆ ਤੇ ਇੱਕ ਆਹ ਨਿਕਲਿਆ। ਦੇਖ ਲਓ, ਇੱਕ, ਦੋ, ਤਿੰਨ, ਚਾਰ, ਚਾਰ ਮਸਾਲੇ।
ਦੋਸਤੋ, ਇਹ ਆਪਾਂ ਨੂੰ ਨੂਡਲ ਦਾ ਪੈਕਟ ਪਿਆ 5000 VND ਦਾ। ਊਂ ਆਪਾਂ ਜਿਹੜਾ ਉਹ ਡੱਬਾ ਜਿਹਾ ਖਾਂਦੇ ਆ, ਕੱਪ ਜਿਹਾ, ਗਰਮ ਪਾਣੀ ਪਾ ਕੇ, ਉਹ 15,000 VND ਦਾ ਪੈਂਦਾ। ਤੇ ਇਹ ਦੋ ਪਾਏ ਸੀ ਪੈਕਟ ਮੈਂ, ਦੇਖੋ ਪੂਰਾ ਪਤੀਲਾ ਭਰ ਗਿਆ। ਮੈਨੂੰ ਲੱਗਦਾ ਮੇਰੇ ਤੋਂ ਖਾ ਵੀ ਨਹੀਂ ਹੋਣਾ। ਸੋ ਇਹ ਆਪਾਂ ਨੂੰ ਸਸਤਾ ਪੈਣਾ। ਕੱਲ੍ਹ ਤੋਂ ਇਹੀ ਟਰਾਈ ਕਰਿਆ ਕਰਾਂਗੇ।